ਪੜ੍ਹਾਈ ਦਵਾਈ ਕਮਾਈ ਦੇ ਮੁਹਿੰਮ ਦੇ ਵਿੱਚ ਦਿੱਲੀ ਐਨਸੀਆਰ ਔਰ ਮੁੰਬਈ ਵਾਸਤੇ ਇੱਕ ਸੇਵਾ ਲੈ ਕੇ ਪਹੁੰਚੇ ਨੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਾਗਰੂਕ ਸਿੱਖ। ਅਹ ਜਿਹੜਾ ਵੀ ਪ੍ਰਚਾਰਕ ਹੈ, ਰਾਗੀ ਪਾਠੀ ਜਾਂ ਜ਼ਰੂਰਤਮੰਦ ਸਿੱਖ ਔਰ ਉਹਦਾ ਬੱਚਾ M B A ਇਸ ਲਈ ਪਰਸਿਊ ਕਰ ਰਿਹਾ, ਉਹਦੇ ਕੋਲ M B A pursue ਕਰਨ ਵਾਸਤੇ ਕੋਚਿੰਗ ਦੇ ਪੈਸੇ ਨਹੀਂ ਨੇ, ਸੰਗਤ ਜਿਹੜੀ ਹੈ ਉਹ ਕੋਚਿੰਗ ਕਰਵਾਏਗੀ ਫ੍ਰੀ। ਤੁਹਾਡੇ ਕੋਲ ਜੋ ਵੀ ਉਹਦੇ 'ਚ ਸੇਵਾ ਪਾਉਣ ਵਾਸਤੇ ਹੋਵੇ, ਉਹ ਜ਼ਰੂਰ ਪਾਣਾ। ਇਹਦਾ ਜਿਹੜਾ ਕ੍ਰਾਈਟੇਰੀਆ ਹੈਗਾ, ਉਹ ਹੈਗਾ ਕਿ ਸੱਤ ਪੁਆਇੰਟ ਪੰਜ C G P ਹੋਣਾ ਚਾਹੀਦਾ ਹੈ ਜਿਹੜੇ ਬੱਚੇ ਦੋ ਹਜ਼ਾਰ ਚੌਵੀ ਦੇ ਵਿੱਚ ਗ੍ਰੈਜੂਏਟ ਹੋਏ ਨੇ। ਕੈਟ ਦਾ ਐਗਜ਼ਾਮ ਦੋ ਹਜ਼ਾਰ ਪੱਚੀ ਦੇ ਵਿੱਚ, I I M ਵਾਸਤੇ ਦੋ ਹਜ਼ਾਰ ਛੱਬੀ ਸਤਾਈ ਦੇ ਵਿੱਚ। ਆਪਣੇ ਦਸਵੀਂ ਬਾਰ੍ਹਵੀਂ ਦੇ certificate, graduation certificate with seven point five C G P। ਮੈਂ ਆਪਣਾ ਨੰਬਰ ਔਰ ਬਲਵਿੰਦਰ ਸਿੰਘ ਜੀ ਫਰੀਦਾਬਾਦ ਤੋਂ, ਭੁਪਿੰਦਰ ਸਿੰਘ, ਉਹਨਾਂ ਦੇ ਨੰਬਰ ਦਿਆਂਗਾ ਜੀ, ਤੁਸੀਂ ਉਹਦੇ ਤੇ ਪਾਣੇ ਨੇ। ਇਹਦਾ ਜਿਹੜਾ Entrance test ਹੈ, ਕਿਉਂਕਿ ਦਿੱਲੀ ਦੀ ਸਭ ਤੋਂ ਵੱਡੀ ਜਿਹੜੀ ਕੋਚਿੰਗ ਸੈਂਟਰ ਹੈ, ਉਹਦੇ ਨਾਲ ਅਸੀਂ ਟਾਈ ਅਪ ਕੀਤਾ ਹੈ, ਉਹਨਾਂ ਬੱਚਿਆਂ ਦਾ ਜਿਹੜਾ Entrance test ਹੈ ਉਹ ਉਨੱਤੀ ਤਰੀਕ ਨੂੰ ਹੋਏਗਾ ਹੋਏਗਾ Preet vihar ਦੇ ਵਿੱਚ। Preet vihar ਦੇ ਵਿੱਚ ਜਿਹੜਾ ਉਹਨਾਂ ਦਾ ਇੰਸਟੀਚਿਊਟ ਹੈਗਾ, ਪੂਰਾ ਐਡਰੈਸ, ਟਾਈਮਿੰਗ ਅਸੀਂ ਦਿਆਂਗੇ। ਜਿਹੜੇ ਬੱਚੇ ਐਲੀਜੀਬਲ ਹੋਣਗੇ, ਮੇਰੇ ਨੰਬਰ ਦੇ ਉੱਪਰ ਆਪਣੀ ਸਾਰੇ ਡਾਕੂਮੈਂਟਸ ਪਾਓ ਜੀ ਔਰ ਅਸੀਂ ਚਾਹੁੰਦੇ ਹਾਂ ਕਿ ਕੌਮ ਦੇ ਬੱਚਿਆਂ ਦੀ ਅਸੀਂ ਬਾਂਹ ਪਕੜੀਏ। ਸਿੱਖ ਨੂੰ ਸਿੱਖ ਦੀ ਬਾਂਹ ਪਕੜਨ ਦੀ ਜ਼ਰੂਰਤ ਹੈ। ਸ਼ੁਕਰੀਆ।